ਦੋਸਤੋ, ਇਸ ਵੇਲੇ ਮੈਂ ਖੰਨਾ ਦੇ ਸਮਰਾਲਾ ਰੋਡ ਤੇ ਖੜ੍ਹਾ, ਜੋ ਇੱਥੇ ਸੂਆ ਜਾ ਰਿਹਾ, ਜਿਹਨੂੰ ਭੱਟੀਆਂ ਵਾਲਾ ਸੂਆ ਅਸੀਂ ਕਹਿੰਦੇ ਆ। ਤੇ ਇਹਦੇ 'ਚ ਅੱਜ ਸੰਡੇ ਆ, ਐਤਵਾਰ ਆ, ਤੇ ਐਤਵਾਰ ਨੂੰ ਬੱਚੇ ਕਿਆ ਨਜ਼ਾਰੇ ਨਾਲ ਇੰਜੋਏ ਕਰਦੇ ਨੇ, ਇਹ ਵਾਕਈ ਦੇਖਣ ਦੀ ਗੱਲ ਹੈਗੀ ਹੈ। ਤੇ ਹਰ ਸੰਡੇ ਨੂੰ, ਬਲਕਿ ਰੋਜ਼ਾਨਾ ਹੀ ਗਰਮੀ ਦੇ ਮੌਸਮ ਦੇ ਵਿੱਚ ਬੱਚੇ ਬਹੁਤ ਹੀ ਇੰਜੋਏ ਕਰ ਰਹੇ ਨੇ ਔਰ ਇਹ ਵਾਕਈ ਦੇਖਣ ਦੀ ਗੱਲ ਹੈਗੀ। ਇਹ ਪਾਣੀ ਹੈ ਜਿਹੜਾ, ਇਹ ਬੜੀ ਵਧੀਆ ਤਰੀਕੇ ਨਾਲ ਵਗ ਰਿਹਾ। ਇਹ ਪੱਕਾ ਜੋ ਭਗਵੰਤ ਮਾਨ ਨੇ ਕੱਸੀਆਂ ਬਣਵਾਈਆਂ ਨੇ ਸੂਏ, ਤੇ ਇਹਦੇ ਵਿੱਚ ਕਿਆ ਬਾਤ ਹੈ, ਆਨੰਦ ਹੈ। ਪਾਣੀ 'ਚ ਨਹਾਉਣਾ ਸਿਹਤ ਦੀ ਨਿਸ਼ਾਨੀ ਹੈ, ਪਾਣੀ 'ਚ ਨਹਾਉਣਾ ਤੰਦਰੁਸਤੀ ਦੀ ਨਿਸ਼ਾਨੀ ਹੈ ਔਰ ਪਾਣੀ ਦੇ ਵਿੱਚ ਨਹਾਉਣਾ ਜ਼ਰੂਰੀ ਹੈ ਇੱਕ ਤਰ੍ਹਾਂ ਨਾਲ, ਰੈਗੂਲਰ, ਲਗਾਤਾਰ। ਜੇ ਅਸੀਂ ਪਾਣੀ ਦੇ ਸੰਪਰਕ ਵਿੱਚ ਰਹਿੰਦੇ ਹਾਂ ਤਾਂ ਅਸੀਂ ਹਮੇਸ਼ਾ ਤੰਦਰੁਸਤ ਵੀ ਰਹਿੰਦੇ ਹਾਂ। ਤੇ ਸਾਨੂੰ ਖੁੱਲ੍ਹੇ ਪਾਣੀ 'ਚ, ਖਾਸ ਕਰਕੇ ਜੇ ਮਾਨਸਿਕ ਰੋਗਾਂ ਤੋਂ ਬਚਣਾ, ਤਾਂ ਸਾਨੂੰ ਪਾਣੀ ਦੇ ਵਿੱਚ ਜ਼ਰੂਰ ਨਹਾਉਣਾ ਚਾਹੀਦਾ। ਤੇ ਜੋ ਬੱਚੇ ਆਨੰਦ ਮਾਣ ਰਹੇ ਨੇ, ਇਹ ਜ਼ਿੰਦਗੀ ਦਾ ਆਪਣਾ ਹੀ ਵੱਖਰਾ ਹੀ ਆਨੰਦ ਹੈਗਾ। ਔਰ ਜੇ ਤੁਸੀਂ ਬਿਮਾਰੀਆਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਨਹਾਉਣਾ ਜ਼ਰੂਰੀ ਹੈ, ਖਾਸ ਕਰਕੇ ਖੁੱਲ੍ਹੇ ਪਾਣੀ 'ਚ। ਇਹ ਨਦੀਆਂ ਦਾ ਪਾਣੀ ਹੈ, ਸਿੱਧਾ ਨਦੀਆਂ ਤੋਂ ਆ ਰਿਹਾ। ਤੇ ਇਹ ਨਦੀਆਂ ਦਾ ਪਾਣੀ ਹੈ ਜਿਹੜਾ, ਇਹਦੇ 'ਚ ਨਹਾਉਣਾ ਤਾਂ ਹੋਰ ਵੀ ਫਾਇਦੇਮੰਦ ਹੈ। ਤੇ ਇਹ ਬੱਚੇ ਮੇਰੇ ਨਾਲ ਇਕੱਠੇ ਹੋਏ ਨੇ ਤੇ ਇਹਨਾਂ ਦਾ, ਬੜੇ ਖੁਸ਼ ਨੇ ਬੱਚੇ ਕਿ ਉਹ ਬੱਚਿਆਂ ਦੀ ਆਪਣੀ ਜ਼ਿੰਦਗੀ ਹੈ, ਆਪਣਾ ਆਨੰਦ ਹੈ ਇੱਕ ਖਾਸ ਕਿਸਮ ਦਾ। ਤੇ ਇਸ ਕਰਕੇ ਮੈਂ ਅੱਜ ਤੁਹਾਡੇ ਸਾਹਮਣੇ ਵੀਡੀਓ ਇਸ ਕਰਕੇ ਦੇ ਰਿਹਾ ਕਿ ਨਹਾਉਣਾ ਕਿੰਨਾ ਜ਼ਰੂਰੀ ਹੈ, ਖਾਸ ਕਰਕੇ ਖੁੱਲ੍ਹੇ ਪਾਣੀ ਦੇ ਵਿੱਚ ਨਹਾਉਣਾ। ਤੇ ਕੁਦਰਤੀ ਦਰਿਆਵਾਂ ਦੇ ਪਾਣੀ 'ਚ ਨਹਾਉਣਾ ਤਾਂ ਹੋਰ ਵੀ ਫਾਇਦੇਮੰਦ ਹੈ। ਜੇ ਤੁਸੀਂ ਕਿਸੇ ਕਿਸਮ ਦੀਆਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਦਰਿਆਵਾਂ ਦੇ ਪਾਣੀਆਂ 'ਚ ਨਹਾਉਣਾ ਬਹੁਤ ਜ਼ਰੂਰੀ ਹੈ। ਮਾਨਸਿਕ ਬਿਮਾਰੀਆਂ ਤੋਂ ਛੁਟਕਾਰਾ ਪਾਉਣਾ ਤਾਂ ਨਦੀਆਂ ਤੇ ਦਰਿਆਵਾਂ ਦੇ ਪਾਣੀ 'ਚ ਨਹਾਓ ਤਾਂ ਤੁਸੀਂ ਤੰਦਰੁਸਤ ਰਹੋਗੇ। ਹਾਂ, ਇਹ ਬੱਚੇ ਬਹੁਤ ਖੁਸ਼ ਨੇ।